ਭਗਵਾਨ ਮਾਰਾਇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਸੋ ਭਗਵਾਨ ਮਾਰਾਇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਸੋ

ਸਤਿਕਾਰਯੋਗ ਪਿਆਰੀ ਹਰ ਸੰਗਤ ਜੀਓ ਇਹ ਹਰ ਬਾਣੀ ਸ਼ਬਦ 19 2021 ਵਿਕਰਮੀ ਗ੍ਰੰਥ ਨੰਬਰ 18 ਪੰਨਾ ਨੰਬਰ 113 ਸਵਰਨ ਸਿੰਘ ਜੀ ਦੇ ਗ੍ਰਹਿ ਪਿੰਡ ਜੰਡਿਆਲਾ ਜ਼ਿਲ੍ਹਾ ਅੰਮ੍ਰਿਤਸਰ ਦੇ ਗ੍ਰਹਿ ਸੱਚੇ ਪਾਸ਼ਾ ਜੀ ਨੂੰ ਚਾਰਨ ਕੀਤਾ ਗਿਆ ਹੈ ਇਸ ਹਰ ਸ਼ਬਦ RAI ਭਗਤਾਂ ਨੂੰ ਸੱਚੇ ਪਾਸ਼ਾ ਜੀ ਨੇ ਬਹੁਤ ਮਾਣ ਦਿੱਤਾ ਹੈ ਆਓ ਸਾਰੇ ਬੜੇ ਪਿਆਰ ਤੇ ਸਤਿਕਾਰ ਨਾਲ ਉੱਚੀ ਆਵਾਜ਼ ਵਿੱਚ ਮੇਰਾ ਸਾਥ ਦੇਣਾ ਜੀਓ ਜਿਨਾਂ ਆਪਣੀ ਦਇਆ ਕਮਾਵਾਗਾ ਜਿਨਾਂ ਆਪਣੀ ਦਇਆ ਕਮਾਵਾਗਾ ਜਿਨਾਂ ਆਪਣੀ ਚਰਨਾ ਵਿੱਚ ਲਗਾਵਾਂਗਾ ਸਿੱਧਾ ਚਰਨਾ ਵਿੱਚ ਲਗਾਵਾਂਗਾ ਜ਼ਿੰਦਾ ਚਰਨਾ ਵਿੱਚ ਲਗਾਵਾਂਗਾ ਜ਼ਿੰਦਾ ਕਰਨਾ ਵਿੱਚ ਲਗਾਵਾਂਗਾ ਦੂਜਾ ਧਿਆਨ ਨਾ ਕੋਈ ਰਖਾਵਾਂਗਾ ਦੋ ਚਾ ਧਿਆਨ ਨਾ ਕੋਈ ਰਖਾ ਵਾਂਗਾ ਦੋ ਚਾ ਧਿਆਨ ਨਾ ਕੋਈ ਰਖਾ ਵਾਂਗਾ ਰਖ ਧਿਆਨ ਨਾ ਕੋਈ ਰਖਾ ਵਾਂਗਾ ਚਾਰੋਂ ਕੁੰਟ ਨਜਰੀਆ ਵਾਂਗਾ ਚਾਰੋਂ ਕੁੰਟ ਨਜਰੀਆ ਵਾਂਗਾ ਚਾਰੋਂ ਨਗਰੀਆਂ ਮੰਗਾ ਚਾਰੋਂ ਕੋਣ ਤੇ ਨਗਰੀਆਂ ਮੰਗਾ ਜਿਮੀ ਅਸਮਾਨ ਇਕੋ ਰੰਗ ਰੰਗਾ ਮੰਗਾ ਜਿਮੀ ਅਸਮਾਨ ਇਕੋ ਰੰਗ ਰੰਗਾਵਾਗਾ ਜਿਮੀ ਅਸਮਾਨ ਇਕੋ ਰੰਗ ਰੰਗਾ ਮੇਰਾ ਸਮਾਂ ਇੱਕ ਰੰਗ ਵਰਗਾ ਆਂਗਾ ਇੱਕੋ ਟੋਲਾ ਨਾਮ ਪੜਾਵਾਂਗਾ ਇੱਕੋ ਟੋਲਾ ਵਿਚੋਲਾ ਨਾ ਕੋਈ ਰਖਾਵਾਂਗਾ ਦੂਜਾ ਵਿਚੋਲਾ ਨਾ ਕੋਈ ਰਖਾਵਾਂਗਾ ਵਿਚੋਲਾ ਨਾ ਕੋਈ ਰਖਾਵਾਂਗਾ ਦੂਜਾ ਵਿਚੋਲਾ ਨਾ ਕੋਈ ਰਖਾਵਾਂਗਾ ਸੋਹੰਗ ਸੋ ਬੋਲਾ ਇੱਕ ਸਿਖਾਵਾਂਗਾ ਸੋਹੰਗ ਸੋ ਬੋਲਾ ਇੱਕ ਸਿਖਾਵਾਂਗਾ ਸੋਹੰਗ ਸੋ ਬੋਲਾ ਇੱਕ ਸਿਖਾਵਾਂਗਾ ਸੋਹੰਗ ਸੋ ਬੋਲਾ ਪਗਤਾ ਵਰਗਾ ਆਪੇ ਹੋ ਪਗਸਾ ਵਰਗਾ ਆਪੇ ਹੋ ਪਗਸਾ ਵਰਗਾ ਆਪੇ ਹੋ ਪਗਤਾ ਵਿੱਚ ਆਪਣਾ ਢੇਰਾ ਲਾਵਾਂ

ਪਗਤਾ ਨਾਲ ਨਾ ਕਰਾ ਚਰੋ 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 ਲਖ 84 ਜੂਨ ਵਿੱਚ ਨਾ ਫਰਾਵਾਗਾ ਲੱਖ 84 ਜੂਨ ਵਿੱਚ ਨਾ ਫਰਾਵਾਗਾ ਲੱਖ 84 ਸੂਪਹਾਰ ਜੋਤੀ ਜੋਤ ਸਰੂਪਹਾਰ ਜੋਤੀ ਜੋਤ ਸਰੂਪਹਾਰ ਜੋਤੀ ਜੋਤ ਆਪਣੀ ਕਿਰਪਾ ਕਰ ਆਪੇ ਆਪਣੀ ਕਿਰਪਾ ਕਰ ਆਪੇ ਆਪਣੀ ਕਿਰਪਾ ਕਰ ਆਪੇ ਆਪਣੀ ਕਿਰਪਾ ਕਰ ਸੇਰ ਆਪਣਾ ਹੱਥ ਰਖਾ ਮਗਾ ਸੇਰ ਆਪਣਾ ਹਾਤਰ ਕਾਵਾਗਾ ਜਿਨੇ ਆਪਣੀ ਦਇਆ ਕਮਾਵਾਗਾ ਜਿਨੇ ਆਪਣੀ ਦਇਆ ਕਮਾਵਾਗਾ ਜਿਨੇ ਆਪਣੀ ਦਇਆ ਕਮਾਵਾਗਾ ਜਿਨੇ ਆਪਣੀ ਦਇਆ Siddha charna vechil gawa ga. Siddha charna vechil gawa ga. Siddha charna vechil gawa ga. Siddha charna vechil gawa. ਦੁਜਾ ਧਿਆਨ ਨਾ ਕੋਈ ਰਖਾਵਾਂਗਾ ਦੁਜਾ ਧਿਆਨ ਨਾ ਕੋਈ ਰਖਾਵਾਂਗਾ ਦੁਜਾ ਧਿਆਨ ਨਾ she <speaking> is in the incarnation of the one